ਇਸ ਤੋਂ ਪਹਿਲਾਂ ਸੰਗਰੂਰ 'ਚ ਵੀ ਹੋਈ ਸੀ ਉਸ ਤੋਂ ਬਾਅਦ ਇੱਕ ਤਾਂ ਹੋਰ ਵੀ ਹੋਈ ਸੀ ਮੈਨੂੰ ਐਗਜ਼ੈਕਟ ਪੁੱਲ ਦੀ ਆ ਥਾਂ ਜੀ ਔਰ ਅੱਜ ਤੀਜੀ ਟ੍ਰੈਜੇਡੀ ਹੋਈ ਹੈ 18 15 ਲੋਕਾਂ ਤੋਂ ਵੱਧ ਸ਼ਾਇਦ 18 ਗਿਣਤੀ ਆ ਰਹੀ 16 ਦੀ ਅੰਕੜਾ ਆ ਗਿਆ ਜੀ ਕਿਉਂਕਿ 16 ਦੀ ਪੁਸ਼ਟੀ ਹੋ ਚੁੱਕੀ ਹੈ 16 ਦੀ ਪੁਸ਼ਟੀ ਹੋ ਗਈ ਹੈ ਜਿਹੜੇ 4 5 ਨੇ ਬਹੁਤ ਸੀਰੀਅਸ ਨੇ ਇਸ ਲਈ ਇਹ ਆਕੜਾ ਵੱਧ ਵੀ ਸਕਦਾ ਔਰ ਮੈਂ ਤੁਹਾਨੂੰ ਇੱਕ ਗੱਲ ਦੱਸ ਦਿਆਂ ਇਸ ਗੱਲ ਨੂੰ ਦਬਾਇਆ ਗਿਆ ਕੱਲ ਦਾ ਸਾਰਾ ਦਿਨ ਮੇਰੇ ਕੋਲ ਕੱਲ ਇਹ ਖਬਰ ਆਈ ਸੀ ਕਿ ਇਹ ਡੈਥਾਂ ਹੋਈਆਂ ਜਦ ਮੈਂ ਪਿੰਡ ਵਾਲਿਆਂ ਨੂੰ ਪੁੱਛਿਆ ਕਿ ਭਾਈ ਕੋਈ ਪੋਸਟਮਾਰਟਮ ਹੋ ਸ਼ਸਕਾਰ ਕਰਾ ਤੇ ਪੋਸਟਮਾਰਟਮ ਕਰਾਇਆ ਨਹੀਂ ਮਤਲਬ ਸਰਕਾਰ ਨੂੰ ਕੱਲ ਸਮਝ ਆ ਗਈ ਸੀ ਕਿਉਂਕਿ ਇਹ ਇਲਾਜ ਲਈ ਕਿੱਥੇ ਗਏ ਹਸਪਤਾਲਾਂ 'ਚ ਗਏ ਜੇ ਹਸਪਤਾਲਾਂ 'ਚ ਇਲਾਜ ਲਈ ਗਏ ਤੇ ਜਿਹੜੀ ਹਰਕਤ 'ਚ ਅੱਜ ਪੁਲਿਸ ਪ੍ਰਸ਼ਾਸਨ ਆਇਆ ਉਹ ਤਾਂ ਆ ਗਿਆ ਕਿਉਂਕਿ ਆਕੜਾ ਵੱਧ ਰਿਹਾ ਸੀ ਤਾਂ ਘਬਰਾ ਕੇ ਨਹੀਂ ਤਾਂ ਕੱਲ ਤੱਕ ਤਾਂ ਇਹਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਗਈ ਮੇਰੇ ਆਪ ਦੇ ਪਿੰਡ ਦੇ ਜ਼임ੇਵਾਰ ਸੱਜਣਾ ਨਾਲ ਗੱਲ ਹੋਈ ਉਹ ਕਹਿੰਦੇ ਭਾਜੀ ਇੱਥੇ ਕੋਈ ਬੋਲ ਕੇ ਹੀ ਰਾਜੀ ਨਹੀਂ ਦੱਸ ਕੇ ਰਾਜੀ ਨਹੀਂ ਅਸੀਂ ਕਹਿ ਰਹੇ ਹਾਂ ਜ਼ਰੀਲੀ ਸ਼ਰਾਬ ਨਾਲ ਹੋਈ ਆ ਮਗਰ ਉਸ ਗੱਲ ਨੂੰ ਦਬਾਇਆ ਜਾ ਰਿਹਾ ਜੋ ਮੈਂ ਕਹਾਂ ਮੈਂ ਐਵੇਂ ਇਸ ਤੇ ਸਿਆਸਤ ਨਹੀਂ ਕਰਨੀ ਕਿਉਂਕਿ ਮੁੱਦਾ ਬੜਾ ਗੰਭੀਰ ਹੈ ਮਗਰ ਅੱਜ ਫਿਰ ਤੁਸੀਂ ਸਾਰਿਆਂ ਨੇ ਬ੍ਰੇਕਿੰਗ ਕਰ ਹੀ ਦਿੱਤੀ ਜੋ ਅਸਲੀਅਤ ਹੈ ਉਹ ਸਾਹਮਣੇ ਆ ਗਈ ਔਰ ਵੇਖੋ ਸੀਐਮ ਸਾਹਿਬ ਆਣ ਕੇ ਦੁੱਖ ਸਾਂਝਾ ਕਰਨਗੇ ਉਹਨਾਂ ਦੀ ਜ਼ਿੰਮੇਵਾਰੀ ਹੈ ਮਗਰ ਮੈਂ ਪੁੱਛਣਾ ਚਾਹੁੰਦਾ ਫੇਲੀਅਰ ਕਿਦਾ ਤੁਸੀਂ ਤਾਂ ਬੜੀਆਂ ਬਿਲਡਿੰਗਾਂ ਢਾ ਰਹੇ ਸੀਗੇ ਨਸ਼ੇ ਦੇ ਖਿਲਾਫ ਆਪਦੀ ਮੁਹਿੰਮ ਚਲਾ ਰਹੇ ਸੀ ਕੀ ਹੋਇਆ ਫਿਰ ਨਸ਼ਾ ਤਾਂ ਤੁਹਾਡੇ ਨੱਕ ਥੱਲੇ ਵੇਚ ਰਿਹਾ 31 ਮਈ ਤੱਕ ਆ ਔਰ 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 ਕੀ ਤੁਸੀਂ ਕੱਲਾ ਗਰੀਬ ਪਰਿਵਾਰਾਂ ਨਾਲ ਦੁੱਖ ਸਾਂਝਾ ਕਰਕੇ ਚਲੇ ਜਾਓਗੇ ਕੀ ਉਹਨਾਂ ਦੀ ਚੁੱਕੀ ਉਹ ਜਿਹੜੇ ਉਹਨਾਂ ਦੀ ਡੈਥ ਹੋਈ ਆ ਉਹਨਾਂ ਦੇ ਬ੍ਰਦਰ ਨਰਸੀ ਉਹਨਾਂ ਦੇ ਘਰ ਤੇ ਉਹਨਾਂ ਦੇ ਘਰ ਦਾ ਗੁਜਰ ਹੁੰਦਾ ਸੀ ਔਰ ਉਸ ਉਹਨਾਂ ਦੀ ਕਿਵੇਂ ਬਾਹ ਫੜੋਗੇ ਕੰਪਨਸੇਸ਼ਨ ਕੀ ਦਿਓਗੇ ਮੈਂ ਤਾਂ ਸਵੇਰੇ ਮੰਗ ਕੀਤੀ ਆ ਮੈਂ ਕੰਪਨਸੇਸ਼ਨ ਦਿਓ 25 ਲੱਖ ਔਰ ਮੈਂ ਕਿਉਂ ਕੀਤੀ ਆ ਮੈਂ ਤੁਹਾਨੂੰ ਇਹ ਦੱਸ ਦਿਆਂ 11000 ਕਰੋੜ ਰੈਵਨਿਊ ਇਹ ਕਮਾ ਰਿਹਾ ਜੀ ਸ਼ਰਾਬ ਤੋਂ ਆਮਦਨ ਇਹਨਾਂ ਦੀ 11000 ਕਰੋੜ ਤੇ ਜੇ 25-25 ਲੱਖ ਦੇ ਵੀ ਦਿੱਤਾ 15 ਜੀਆਂ ਦੇ ਪਰਿਵਾਰਾਂ ਨੂੰ ਤੇ ਇਹਨਾਂ ਦਾ 5 ਕਰੋੜ ਨਹੀਂ ਬਣਦਾ ਇਹਨਾਂ ਦਾ ਜੇ ਤੁਸੀਂ ਆਮਦਨ ਕਰ ਰਹੇ ਹੋ ਔਰ ਤੁਸੀਂ ਵੱਡੀ ਗੱਲ ਵੇਖੋ ਇੱਕ ਬੜੀ ਵੱਡੀ ਸਾਜ਼ਿਸ਼ ਚੱਲ ਰਹੀ ਹੈ ਅੰਮ੍ਰਿਤਸਰ ਜ਼ਿਲ੍ਹੇ 'ਚ ਇਹ ਨਜਾਇਜ਼ ਸ਼ਰਾਬ ਵਕੀਊ ਰਹੀ ਹੈ ਕਿਉਂਕਿ ਨਹੀਂ ਮਜਬੂਰੀ ਕਿਉਂ ਕਿ ਐਮ ਆਰ ਪੀ ਤੇ ਜਿਹੜੇ ਸ਼ਰਾਬ ਵੇਚ ਰਹੇ ਸੀ ਉਹਨਾਂ ਨੂੰ ਤਾਂ ਤੁਸੀਂ ਬੰਦ ਕਰਾ ਰਹੇ ਹੋ ਰਿਟੇਲ ਪ੍ਰਾਈਸ ਤੇ ਔਰ ਤੁਸੀਂ ਜਿਹੜੇ ਪ੍ਰੋਫਿਟ ਕਮਾ ਰਹੇ ਸੀ ਜਿਹੜੇ ਇਹਨਾਂ ਦੇ ਆਮ ਆਦਮੀ ਪਾਰਟੀ ਨਾਲ ਰਲੇ ਆ ਉਹਨਾਂ ਦੇ 파ਟਨਰ ਨੇ ਸਾਰਾ ਹੀ ਪਰਦਾ ਫਾਸ਼ ਹੋਊਗਾ ਲੋਕ ਆਪ ਦੱਸਣਗੇ ਔਰ ਇਸੇ ਕਾਰਨ ਕਰਕੇ ਉਹ ਸ਼ਰਾਬ ਮਹਿੰਗੀ ਹੋ ਗਈ ਫਿਰ ਉਹ ਦੂਜੀ ਸ਼ਰਾਬ ਵੱਲ ਹੋ ਕੇ ਤੇ ਅੱਜ ਨੁਕਸਾਨ ਹੋ ਗਿਆ ਸੋ ਮੈਂ ਨੌਕਰੀ ਦੀ ਮੈਂ ਨੌਕਰੀ ਦੀ ਕੰਪਨਸੇਸ਼ਨ ਦੀ ਕਾਰਵਾਈ ਦੀ ਪਰਚੇ ਦਰਜ ਕਰਨ ਦੀ ਮੰਗ ਕਰਦਾ ਔਰ ਇਹਦੇ ਚ ਇਕੱਲਾ ਛੋਟੇ ਅਭਸਰਾਂ ਤੇ ਗਾਜ ਦੇਗਣ ਨਾਲ ਕੁਝ ਨਹੀਂ ਹੋਣਾ ਮਜਲਾ ਤਾਂ ਬਹੁਤ ਵੱਡੇ ਲੈਵਲ ਤੇ ਚੱਲ ਰਿਹਾ ਔਰ ਇਹ ਬੰਦਿਆ ਨੇ ਕੁਛ ਦਿਨ ਪਹਿਲਾਂ ਇਹ ਜਿਹੜੇ ਵੱਡੇ ਸ਼ਰਾਬ ਦੇ ਤਨਹਾਡ ਠੇਕੇਦਾਰ ਨੇ ਇੱਕ ਪਾਰਟੀ ਸੀਐਮ ਸਾਹਿਬ ਨੇ ਦਿੱਤੀ ਸੀ ਉਹ ਫਾਰਮ ਤੇ ਬਾਗ ਜਿਹੜਾ ਕਿਹੜਾ ਫਾਰਮ ਹੈ ਚੰਡੀਗੜ੍ਹ ਤੋਂ ਬਾਹਰ ਸ਼ਰਜੀਤ ਬਾਗ ਉੱਥੇ ਵੀ ਕਈ ਪਹੁੰਚੇ ਸੀ ਸੋ ਬੜਾ ਕੁਸ਼ ਹੈ ਪੋਲਿਟਿਕਸ ਨਹੀਂ ਇਹ ਆਪ ਇਨਕੁਆਇਰੀ ਕਰਨ ਸਚਾਈ ਸਾਹਮਣੇ ਲਿਆਂਨ ਕਾਰਵਾਈ ਕਰਨ ਹਾਂ ਛੋਟੇ ਮੋਟੇ ਬੰਦਿਆਂ ਕਰਿੰਦਿਆਂ ਤੇ ਫੜਕਿਆਂ 'ਚ ਕਾਰਵਾਈ ਕਰਤੀ ਐ ਮੋਟਾਂ ਲਈ ਸਿੱਧੇ ਤੌਰ ਤੇ ਕਿੰਨੇ ਜ਼ਿੰਮੇਵਾਰ ਕਿਹਨੂੰ ਮੰਨਦੇ ਸਰਕਾਰ ਨੂੰ ਐਕਸਾਈਜ਼ ਮਿਨਿਸਟਰ ਐਕਸਾਈਜ਼ ਮਿਨਿਸਟਰ ਨੂੰ ਅਸਤੀਫਾ ਦੇਣਾ ਚਾਹੀਦਾ ਜੀ ਇਮੀਡੀਏਟਲੀ ਔਰ ਪੁਲਿਸ ਦਾ ਟੋਟਲ ਫੇਲੀਅਰ ਹੈ ਕਿਉਂਕਿ ਪੁਲਿਸ ਔਰ ਐਕਸਾਈਜ਼ ਅਫੀਸ਼ੀਅਲਸ ਈਟੀਸੀ ਡੀਜੀਪੀ ਸਾਰਕ ਇੱਥੋਂ ਦੇ ਆਲਾ ਅਫਸਰਾਂ ਦੇ ਕਾਰਵਾਈ ਹੋਣੀ ਚਾਹੀਦੀ ਕਿਉਂਕਿ ਇਹ ਤਾਂ ਰੋਜ਼ ਰੌਲਾ ਪਾਉਂਦੇਗੀ ਡੀਜੀਪੀ ਸਾਹਿਬ ਰੋਜ਼ ਲਾਈਵ ਹੁੰਦੇ ਆ ਕਿੰਨਾ ਛਾ ਖਤਮ ਹੋ ਜਾਣਾ ਫਲਾਣਾ ਹੋ ਜਾਣਾ ਢੀਂਗ ਹੋ ਜਾਣਾ ਮੈਂ ਪੁੱਛਣਾ ਚਾਹੁੰਨਾ ਕੀ ਹੋਇਆ ਫਿਰ ਭਾਈ ਸੋਸ ਪੁਲਿਸ ਪੂਰੀ ਪਿੱਛਾ ਪੜ ਰਹੀ ਕਿ ਰਾਤੋ ਰਾਤ ਛੇ ਸੀ ਉਹ ਜੀ ਇਹ ਜੇ ਮੇਰੇ ਕੋਲ ਪਤਾ ਲੱਗਿਆ ਜਿਹੜੇ ਜਿਹੜੇ 7-8 ਬੰਦੇ ਤੁਹਾਡੇ ਅੱਖਾਂ 'ਚ ਘੱਟਾ ਪਾਉਣ ਰਿਹਾ ਅਸਲ ਉਹ ਬੰਦੇ ਹੀ ਨਹੀਂ ਹੈ ਅਸਲ ਬੰਦੇ ਹੋਰ ਹੈ ਹਲਕਾ ਤੁਹਾਨੂੰ ਪਤਾ ਸੀ ਕਿ ਇਹ ਕੰਮ ਇਥੇ ਹੋ ਰਿਹਾ ਹੈ